ਲੈ ਬਾਈ, ਕੋਈ ਕਹਿੰਦਾ ਪੰਜਾਹ ਕਿਲੋਮੀਟਰ ਚੱਲਦੀ ਹੈ, ਕੋਈ ਸੱਠ ਵਾਲਾ ਕਹਿੰਦਾ ਵੀ ਸੱਠ ਕਿਲੋਮੀਟਰ ਚੱਲਣੀ ਸਕੂਟਰੀ ਬਿਜਲੀ ਵਾਲੀ, ਕੋਈ ਸੱਤਰ ਕਹਿੰਦਾ ਬਾਈ, ਕੋਈ ਅੱਸੀ ਵੀ, ਕੋਈ ਨੱਬੇ ਵੀ, ਕੋਈ ਸੌ ਕਹਿੰਦਾ ਬਾਈ। ਤੇ ਸ਼ਾਨ ਬਾਈ ਦੇ ਲਈ ਪਹੁੰਚੇ ਆਪਾਂ, ਬਾਈ ਇੱਕ ਸੌ ਵੀਹ ਕਿਲੋਮੀਟਰ ਵਾਲੀ ਲੈ ਕੇ ਆਇਆ ਬਾਈ।
ਹਾਂਜੀ, ਬਿਲਕੁਲ।
ਪੱਕੀ ਗੱਲ ਆ ਬਾਈ ਇਹ?
ਬਿਲਕੁਲ ਸਰ, ਬਿਲਕੁਲ। ਮਤਲਬ ਇੱਕ ਸੌ ਵੀਹ ਕਿਲੋਮੀਟਰ ਦੀ ਆਪਣੀ ਫੁੱਲ ਜ਼ਿੰਮੇਵਾਰੀ ਫੁੱਲ ਜ਼ਿੰਮੇਵਾਰੀ।
ਫੁੱਲ ਜ਼ਿੰਮੇਵਾਰੀ ਹੈ ਬਾਈ। ਇੱਕ ਸੌ ਸੱਠ ਕਿਲੋਮੀਟਰ ਲੈ ਜਾਓ ਬਾਈ, ਸੱਠ ਕਿਲੋਮੀਟਰ ਮੋ- ਮੋੜ ਲਿਓ ਬਾਈ।
ਇੱਕ ਸੌ ਵੀਹ ਕਿਲੋਮੀਟਰ।
ਠੀਕ ਆ ਬਾਈ ਜੀ, ਕਿ ਮਰ ਇੱਕ ਸੌ ਵੀਹ ਕਿਲੋਮੀਟਰ ਬਾਈ।
ਕਿਲੋਮੀਟਰ ਚੱਲੂ। ਹਾਂਜੀ।
ਤੇ ਬਾਈ ਰੇਟ ਦਾ ਫਿਰ ਇਹਦਾ ਹੋਊ ਲੱਖ ਡੇਢ ਲੱਖ?
ਸਰ, ਨਾ ਨਾ ਜੀ, ਲੱਖ ਡੇਢ ਲੱਖ ਦਾ ਮਤਲਬ ਹੋਰ ਕੰਪਨੀ ਦਾ ਕੰਮ ਹੈ, ਆਪਾਂ ਡੇਢ ਲੱਖ ਚ ਤਿੰਨ ਦੇ ਦਾਂਗੇ ਸਰ ਇਹ।
ਡੇਢ ਲੱਖ ਤਿੰਨ ਬਾਈ?
ਹਾਂਜੀ। ਔਰ ਮੇਨ ਗੱਲ ਕੀ ਹੈ ਜੀ, ਮੈਂ ਤੁਹਾਨੂੰ ਦੱਸ ਦਿੰਦਾ।
ਵਾਹ ਜੀ ਵਾਹ। ਜੀ ਬਾਈ।
ਵੈਸੇ ਤਾਂ ਇਹਦਾ ਮਤਲਬ ਪ੍ਰਾਈਸ ਸੀਗਾ ਮਤਲਬ ਤਰਵੰਜਾ ਹਜ਼ਾਰ ਨੌ ਸੌ ਨੱਬੇ ਰੁਪਏ ਜੀ ਪਹਿਲਾਂ।
ਜੀ ਵੱਡੇ ਬਾਈ।
ਹੁਣ ਆਪਾਂ ਨੇ ਮਤਲਬ ਇਹਦਾ ਲੈਸ ਕਰਕੇ, ਮਤਲਬ ਦੀਵਾਲੀ ਕਰਕੇ ਰੇਟ ਰੱਖ ਦਿੱਤਾ ਹੈ ਅੜਤਾਲੀ ਹਜ਼ਾਰ ਨੌ ਸੌ ਨੱਬੇ ਰੁਪਏ।
ਅੜਤਾਲੀ ਹਜ਼ਾਰ ਨੌ ਸੌ ਨੱਬੇ ਰੁਪਏ ਬਾਈ। ਇੱਕ ਬਾਈ, ਇੱਕ ਆਪਾਂ ਫੋਨ ਦਵਾਂਗੇ ਪਹਿਲੇ ਇੱਕ ਕਸਟਮਰਾਂ ਨੂੰ, ਜਿਹੜਾ ਲੱਕੀ ਹੋ ਸਕਦਾ।
ਹਾਂਜੀ। ਪਹਿਲੇ ਇੱਕੀ ਕਸਟਮਰਾਂ ਨੂੰ।
ਪਹਿਲੇ ਇੱਕ ਕਸਟਮਰਾਂ ਨੂੰ।
ਹਾਂ, ਪਹਿਲੇ ਇੱਕੀ ਕਸਟਮਰਾਂ ਚੋਂ ਡਰਾਅ ਨਿਕਲੂਗਾ, ਉਹਨੂੰ ਇੱਕ ਬੰਦੇ ਨੂੰ ਫੋਨ ਜ਼ਰੂਰ ਮਿਲੂਗਾ।
ਤੇ ਗਿਫਟ ਪੱਕੀ ਦਵਾਂਗੇ ਬਾਈ ਉਹ ਸਾਰਿਆਂ ਨੂੰ।
ਪੱਕਾ ਦੇਣਾ ਹੀ ਦੇਣਾ ਸਰ, ਸਕ੍ਰੈਚ ਕੂਪਨ ਨਾਲ ਦੇਣਾ ਹੀ ਦੇਣਾ।
ਸਕ੍ਰੈਚ, ਠੀਕ ਹੈ ਬਾਈ। ਤੇ ਆਪਾਂ ਫਾਇਦਾ ਬਹੁਤ ਕਰ ਦਾਂਗੇ ਬਾਈ। ਸਕੂਟਰੀ ਮਤਲਬ ਤੁਸੀਂ ਅੜਤਾਲੀ ਹਜ਼ਾਰ ਦੀ ਕਿਹਾ ਬਾਈ, ਤਾਂ ਮੈਨੂੰ ਸਾਰੀ ਪੰਤਾਲੀ ਚੁਤਾਲੀ ਦੀ ਰਹਿ ਜੂ ਬਾਈ, ਗੱਲ ਕਰੀਏ ਹਨਾ।
ਬਿਲਕੁਲ ਜੀ, ਬਿਲਕੁਲ।
ਜੀ ਬਾਈ, ਤੇ ਪੈਟਰੋਲ ਬਚਾਊ ਜਿਹੜਾ ਅੱਡਾ ਉਹ।
ਉਹ ਤਾਂ ਹੈ ਹੀ ਹੈ ਸਰ।
ਠੀਕ ਹੈ ਵੱਡੇ ਬਾਈ।
ਹਾਂਜੀ।
ਤੇ ਰੇਟ ਬਾਈ ਹੈਗਾ ਦਾ ਉਣੰਜਾ ਹਜ਼ਾਰ
ਨੌ ਸੌ ਨੱਬੇ ਰੁਪਏ, ਇੱਕ ਸੌ ਵੀਹ ਕਿਲੋਮੀਟਰ ਵਾਲੀ।
ਇੱਕ ਸੌ ਵੀਹ ਕਿਲੋਮੀਟਰ ਬਾਈ ਜੀ। ਵਾਹ ਜੀ ਵਾਹ।
ਬਾਕੀ ਤੁਹਾਨੂੰ ਦੱਸਿਆ ਵੀ ਸਸਤੇ ਤੋਂ ਸਸਤਾ ਮਾਡਲ ਵੀ ਆਪਣੇ ਕੋਲ ਅਵੇਲੇਬਲ ਹੈ, ਮਹਿੰਗੇ ਤੋਂ ਮਹਿੰਗਾ ਵੀ।
ਠੀਕ ਹੈ ਵੱਡੇ ਬਾਈ, ਤੇ ਨੰਬਰ ਦੱਸ ਦੇ ਵੱਡੇ ਬਾਈ।
ਨੰਬਰ ਸਰ ਹੈਗਾ ਆਪਣਾ ਚੁਰਾਨਵੇਂ ਇੱਕ ਸੌ ਇਕਹੱਤਰ ਪਚਾਨਵੇਂ ਇੱਕ ਸੌ ਤਿਹੱਤਰ।
ਪਚਾਨਵੇਂ ਇੱਕ ਸੌ ਤਿਹੱਤਰ।
ਹਾਂਜੀ, ਲੋਕੇਸ਼ਨ ਹੈਗੀ ਹੈ ਜੀ ਖਾਈ ਰੋਡ, ਨੇੜੇ ਪਵਨ ਦਾ ਹਸਪਤਾਲ। ਪਵਨ ਦੇ ਹਸਪਤਾਲ ਦੇ ਬਿਲਕੁਲ ਸਾਹਮਣੇ ਆਪਣਾ ਸ਼ੋਰੂਮ ਹੈ ਜੀ।
ਠੀਕ ਹੈ ਵੱਡੇ ਬਾਈ।
ਮਤਲਬ ਲਹਿਰਾ ਗਾਗਾ।
ਠੀਕ ਹੈ ਬਾਈ।
ਓਕੇ ਜੀ।